ਅੱਜ ਦੇ ਯੁੱਗ ਅੰਦਰ ਵਿਗਿਆਨਕ ਖੇਤਰ 'ਚ ਕਾਫੀ ਉੱਨਤੀ ਹੋਣ ਕਾਰਨ ਇਲਾਜ ਦੇ ਖੇਤਰ 'ਚ ਵੀ ਅਥਾਹ ਤਰੱਕੀ ਹੋਈ ਹੈ। ਆਧੁਨਿਕ ਯੁੱਗ 'ਚ ਨਿਤ ਨਵੇਂ ਯੰਤਰਿਕ ਉਪਕਰਨਾਂ ਦੀ ਖੋਜ ਨਾਲ ਮੈਡੀਕਲ ਸਾਇੰਸ ਨੇ ਇਲਾਜ ਦੇ ਖੇਤਰ ਵਿੱਚ ਵੀ ਆਪਣਾ ਪ੍ਰਭਾਵ ਮੌਜੂਦ ਕਰ ਲਿਆ ਹੈ, ਪਰ ਫਿਰ ਵੀ ਕਈ ਰੋਗਾਂ ਦਾ ਅਜੇ ਤੱਕ ਕੋਈ ਸੰਤੋਖਜਨਕ ਉੱਤਰ ਨਹੀਂ ਮਿਲ ਸਕਿਆ। ਆਧੁਨਿਕ ਮੈਡੀਕਲ ਵਿਗਿਆਨ ਤੋਂ ਲਗਾਤਾਰ ਮਿਲ ਰਹੇ ਸਾਈਡ ਇਫੈਕਟਸ ਦੇ ਦੋਸ਼ਾਂ ਦੇ ਕਾਰਨ ਅਤੇ ਅਤਿਅੰਤ ਖਰਚੀਲੀ ਹੋਣ ਕਰਕੇ ਅੱਜ ਫੇਰ ਲੋਕਾਂ ਨੇ ਆਯੁਰਵੈਦਿਕ ਦੇਸੀ ਇਲਾਜ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਇੱਕੀਵੀਂ ਸਦੀ 'ਚ ਜਰਮਨੀ ਅਤੇ ਅਮਰੀਕਾ ਸਹਿਤ ਕਈ ਦੇਸ਼ ਆਯੁਰਵੈਦਿਕ ਸਿਧਾਂਤਾਂ ਨੂੰ ਨਾ ਸਿਰਫ ਮੰਨਣ ਹੀ ਲੱਗੇ ਨੇ, ਸਗੋਂ ਇਸ ਨੂੰ ਅਪਣਾਉਣ ਲਈ ਵੀ ਤਿਆਰ ਹੋ ਗਏ ਨੇ। ਜੇਕਰ ਦੇਖਿਆ ਜਾਵੇ ਤਾਂ ਅੱਜ ਦਾ ਆਦਮੀ ਇੱਕ ਅਤਿਅੰਤ ਖਤਰਨਾਕ ਔਸ਼ਧੀ ਜਗਤ ਚੋਂ ਲੰਘ ਰਿਹਾ। ਪੈਟਰੋਲੀਅਮ ਦੀਆਂ ਰਸਾਇਣਿਕ ਖੋਜਾਂ ਨੇ ਆਦਮੀ ਦੀ ਬੁੱਧੀ, ਸਮਝ, ਸਿਹਤ ਅਤੇ ਭਾਵਨਾਵਾਂ ਦੇ ਵਿਕਾਸ ਵਿਨਾਸ਼ ਲਈ ਇੱਕ ਵਿਆਪਕ ਰਸਤਾ ਖੋਲ੍ਹ ਦਿੱਤਾ ਹੈ। ਤੇਜ਼ ਅਸਰ ਬਣਾਉਟੀ ਰਸਾਇਣਿਕ ਦਵਾਈਆਂ ਲਗਾਤਾਰ ਇਸ ਦੀ ਸਿਹਤ ਦਾ ਸਰਵਨਾਸ਼ ਕਰ ਰਹੀਆਂ ਨੇ ਤੇ ਮਨੁੱਖ ਦਿਨੋਂ ਦਿਨ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੁੰਦਾ ਜਾ ਰਿਹਾ ਹੈ। ਖੇਤੀ ਉਪਜ ਦੇ ਵਿਕਾਸ ਦੀ ਹਨੇਰੀ 'ਚ ਆਦਮੀ ਆਪਣੇ ਅਨਮੋਲ ਜੀਵਨ 'ਚ ਪੈਦਾ ਹੋਏ ਬਿਮਾਰੀਆਂ ਦੇ ਸੰਕਟ ਦੀ ਲਗਾਤਾਰ ਅਣਦੇਖੀ ਕਰਦਾ ਜਾ ਰਿਹਾ ਹੈ, ਜਿਸ ਦਾ ਖਮਿਆਜਾ ਇਸ ਨੂੰ ਆਪਣੀ ਬਰਬਾਦੀ ਦੇ ਰੂਪ ਵਿੱਚ ਭੁਗਤਣਾ ਪੈ ਸਕਦਾ ਹੈ। ਜੇ ਤੇਜ਼ ਅਸਰ ਰਸਾਇਣਿਕ ਅਤੇ ਨਸ਼ੀਲੀਆਂ ਦਵਾਈਆਂ ਦੇ ਰੋਗਾਂ ਅਤੇ ਫਸਲਾਂ ਲਈ ਅੰਨ੍ਹੇਵਾਹ ਪ੍ਰਯੋਗ ਦੀ ਹਨੇਰੀ ਦਾ ਰੁਝਾਨ ਨਾ ਰੁਕਿਆ ਤਾਂ ਯਾਦ ਰੱਖਿਓ, ਦੁਨੀਆ ਤੋਂ ਆਬਾਦੀ ਖਤਮ ਹੋਣ ਵਿੱਚ ਹਜ਼ਾਰਾਂ ਜਾਂ ਲੱਖਾਂ ਸਾਲ ਨਹੀਂ, ਬਲਕਿ ਮਹਿਜ ਸੌ ਸਾਲ ਹੀ ਲੱਗਣਗੇ। ਬਰਬਾਦੀ ਦੀਆਂ ਪਗਡੰਡੀਆਂ ਤੇ ਚੱਲ ਰਹੇ ਆਦਮੀ ਦਾ ਨਾਮੋ ਨਿਸ਼ਾਨ ਇਸ ਸਦੀ ਦੇ ਅੰਤ ਤੱਕ ਮਿਟ ਸਕਦਾ।